ਨਿ ਲੱਗੇ ਸਾਰੇ ਆਪਾਂ ਨੂੰ ਪ੍ਰੂਫ ਮਿਲ ਗਏ ਇਹਦੇ ਬਾਰੇ ਮਿੰਟ ਪਿੱਛੇ ਹੋ ਯਾਨੀ ਕੋਈ ਨਹੀਂ ਸੁਣੀ ਭੋਗ ਲਿਆ ਤੰਦੇ ਹੀ ਵਾਈ ਨਹੀਂ ਸੁਣੀ ਅੜੇ ਕੋਈ ਨਹੀਂ ਸੁਣੀ ਤੰਦੇ ਆਜੇ ਭੋਗਨੇ ਦਾ ਤਾਂ ਆਉਂਦਾ ਮੋਟਰ ਆ ਗਿਆ ਲੇ ਗਿਆ ਡਿਊਟੀ ਕਰਦਾ ਸ਼ੁਕਰਵਾਰ ਤੋਂ ਲਾਪਤਾ ਆਇਆ ਅਸੀਂ ਆਦਵਾ ਜਾ ਕੇ ਇਹਨਾਂ ਨੂੰ ਰਿਪੋਰਟ ਲਗਾਈ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ ਅਸੀਂ ਆਪ ਕੈਮਰਾ ਚੈੱਕ ਕੀਤੇ ਆਪ ਅਸੀਂ ਫੋਨ ਦੀ ਲੋਕੇਸ਼ਨ ਕੀਤੀ ਆ ਇਹਨਾਂ ਨੇ ਕੁਝ ਨਹੀਂ ਕੀਤਾ ਉਹ ਦਿਨ ਦਾ ਤੇ ਹੁਣ ਇਹਨਾਂ ਨੇ ਅਨੁਭੂਲ ਕਰਤਾ ਕਿ ਤੁਹਾਡੀ লাশ ਨਹੀਂ ਲੱਭੀ ਤੁਹਾਡਾ ਮੋਟਰਸਾਈਕਲ ਵੀ ਮਿਲ ਗਿਆ ਇਹਨਾਂ ਨੂੰ ਮੋਟਰਸਾਈਕਲ ਜੰਮੀਰ ਦਾ ਮਿਲ ਜਾਵਾ ਸ਼ੁਕਰਵਾਰ ਦਾ ਸ਼ੁਕਰਵਾਰ ਦਾ ਮੋਟਰੀ ਆ ਗਏ ਨਾ ਮੈਂ ਆ ਨਾ ਨੂੰ ਦੱਸਿਆ ਕਿ ਅਜਲਾਸ਼ ਨੂੰ ਕਿਹੜੇ ਪਏ ਅਜ ਨੂੰ ਲਾਸ਼ ਲੈ ਕੇ ਦੇਤੀ ਹੈ ਸਰਕਾਰ ਨੇ ਸਭ ਕੁਝ ਨਾ ਕੀਤਾ ਇਹ ਮੈਨੂੰ ਲਾਸ਼ ਵੀ ਦੰਦੀ ਮਿਲੀ ਆ ਇਹਨਾਂ ਜ਼ਰਵਾਡ ਕੋ ਜੀ ਉਡ ਬੋਨੇ ਆ ਬਿਨ ਲਾਸ਼ ਨਹੀਂ ਮਿਲਦੀੁੰਦਾ ਨਹੀਂ ਆਏ ਕਾਲ ਕੈਡਮੀ ਢਾਲੀ ਵਾਲ ਬੇੜ ਤੇ ਕਾਲ ਕੈਡਮੀ ਰਾਏਪੁਰ ਪੀਰ ਬਖਸ਼ ਗੱਤ ਦਾ ਟੀਚਰ ਆ ਤੇ ਭੁਲਾਤ ਰਹਿੰਦੇ ਸੀਗੇ ਤੇ ਭੁਲਾਤ ਤੋਂ ਸ਼ੁਕਰਵਾਰ ਤੁਰਿਆ ਫੋਨ ਕਰਕੇ ਤੇ ਵੀ ਮੈਂ ਕੁੱਛ ਟੁੱਟੀਆਂ ਹੋਈਆਂ ਵਾ ਲੜਾਈ ਦਾ ਕਰਕੇ ਜਿਹੜਾ ਪਿੰਡ ਸਕੂਲ ਬੰਦ ਆ ਤੇ ਮੈਂ ਪਿੰਡ ਆ ਰਿਹਾ ਵਾਂ ਹੂੰ ਹੂੰ ਤੇ ਉੱਥੋਂ ਤੁਰ ਪਿਆ ਤੇ ਮੁੜ ਕੇ ਪਿੰਡ ਨਹੀਂ ਪਹੁੰਚਿਆ ਉਦੋਂ ਦੀ ਅਸੀਂ ਮਿਸਿੰਗ ਕੰਪਲੇਨ ਲਿਖਾਈ ਆ ਤੇ ਕਿੱਥੇ ਲਿਖਾਈ ਸੀ ਭਾਜੀ ਮਿਸਿੰਗ ਕੰਪਲੇਨ ਉੱਥੇ ਪੁਲਾਤ ਲਿਖਾਈ ਆ ਪੁਲਾਤ ਠਾੜਾ ਥਾਣਾ ਹੈਗਾ ਉੱਥੇ ਲਗਾਈ ਸੀ ਵੀ ਤੇ ਉੱਥੇ ਅਸੀਂ ਆਪਣੇ ਬਿਹਾਰ ਤੇ ਸਾਰੀ ਜਿਹੜੀ ਕੈਮਰੇ ਕੰਮਰੇ ਲੱਤਣੇ ਆਪਣੇ ਬਿਹਾਰ ਤੇ ਕਾਰਵਾਈ ਕੀਤੀ ਆ ਉਸਨੇ ਵੀ ਸਾਨੂੰ ਉੱਥੇ ਕੋਈ ਸਪੋਰਟ ਨਹੀਂ ਕੀਤੀ ਹੁਣ ਇੱਥੇ ਆ ਕੇ ਸਾਨੂੰ ਪਤਾ ਲੱਗਾ ਕਿ ਜਿਹੜਾ ਸਾਡਾ ਮੋਟਰਸਾਈਕਲ ਆ ਉਹ ਸ਼ੁੱਕਰਵਾਰ ਦੇ ਪੁਲਿਸ ਨੇ ਬ 905 ਇਹਨਾਂ ਸ਼ੁੱਕਰਵਾਰ ਦਾ ਬਰਾਮਦ ਕੀਤਾ ਇਹ ਮੋਟਰਸਾਈਕਲ ਮੇਰੇ ਨਾਮ ਤੇ ਰਜਿਸਟਰਡ ਆ ਜੀ ਨੂੰ ਆਪਣੀ ਨੰਬਰ ਪਲੇਟ ਸਰਕਾਰੀ ਆਉਂਦੀ ਆ ਤੇ ਆਪਣਾ ਨੰਬਰ ਜਿਹੜਾ ਨਾਲ ਉਹਦੇ ਅਟੈਚ ਹੁੰਦਾ ਤੇ ਸਾਨੂੰ ਇਹਨਾਂ ਨੇ ਉਦੋਂ ਦੀ ਕੋਈ ਇਤਲਾਹ ਨਹੀਂ ਦਿੱਤੀ ਵੀ ਤੁਹਾਡਾ ਮੋਟਰਸਾਈਕਲ ਇਦਾਂ ਸਾਡੇ ਕੋਲ ਬਰਾਮਦ ਹੋਇਆ ਅੱਜ ਇਹਨਾਂ ਨੂੰ ਲਾਸ਼ ਮਿਲੀ ਆ 6ਵੇਂ ਦਿਨ ਆ ਕੇ ਲਾਸ਼ ਮਿਲੀ ਇਹਨਾਂ ਨੂੰ ਮੁੰਡੀ ਮੋੜ ਤੇ ਇਹਨਾਂ ਨੇ ਅੱਜ ਸਾਡੇ ਨਾਲ ਰਾਬਤਾ ਕੀਤਾ ਕਿ ਭਾਈ ਤੁਹਾਡਾ ਇੱਥੇ ਮੋਟਰਸਾਈਕਲ ਸਾਨੂੰ ਮਿਲਿਆ ਵਾ ਤੇ ਇੱਕ ਸਾਨੂੰ ਲਾਸ਼ ਮਿਲੀ ਆ ਇਹ ਇਹਦਾ ਤੁਸੀਂ ਆ ਕੇ ਪਤਾ ਕਰੋ ਵੀ ਤੁਹਾਡੀ ਆ ਕੀੜੇ ਪੈ ਮੇਰੇ ਭਰਾ ਦੀ ਲਾਸ਼ ਵੇਖੀ ਅੱਜ ਹੀ ਅੱਜ ਸਾਨੂੰ ਪਤਾ ਲੱਗਾ ਵੀ ਸਾਡੇ ਭਰਾ ਦੀ লাশ ਆ ਸ਼ੁੱਕਰਵਾਰ ਦਾ ਜੇ ਪੁਲਿਸ ਨੂੰ ਮੋਟਰਸਾਈਕਲ ਮਿਲਿਆ ਤੇ ਇਹਨਾਂ ਨੇ ਸਾਡੇ ਨਾਲ ਰਾਬਤਾ ਕਿਉਂ ਨਹੀਂ ਕੀਤਾ 6 ਦਿਨ ਹੋ ਗਏ ਅਸੀਂ ਸਾਰੇ ਕੈਮਰੇ ਆਪ ਕੋ ਖੰਡੇ ਆ ਸਾਡੇ ਨਾਲ ਕੋਈ ਪੁਲਿਸ ਨੇ ਜ਼ੀਰੋ ਸਕੋਰ ਕੀਤੀ ਆ ਅਸੀਂ ਸੁਖਵਾਲ ਸਿੰਘ ਖੈਰਾ ਜੀ ਨੇ ਵੀ ਗੱਲ ਕੀਤੀ ਉਹਨਾਂ ਨੇ ਵੀ ਰਾਬਤਾ ਕੀਤਾ ਪੁਲਿਸ ਨਾਲ ਪਰ ਪੁਲਿਸ ਨੇ ਸਿਰਫ ਸਾਨੂੰ ਕੱਲ ਇੱਕ ਮੁਲਾਜ਼ਮ ਦਿੱਤਾ ਏਐਸਆਈ ਸੁਖਦੇਵ ਸਿੰਘ ਉਸ ਤੋਂ ਪਹਿਲਾਂ ਸਾਨੂੰ ਕੋਈ ਪੁਲਿਸ ਮੁਲਾਜ਼ਮ ਨਹੀਂ ਦਿੱਤਾ ਕੋਈ ਪੁਲਿਸ ਫੋਰਡ ਨਹੀਂ ਕੀਤੀ ਅਸੀਂ ਆਪਣੇ ਵਿਹਾਰ ਤੇ ਜਿਹੜੇ ਕੈਮਰੇ ਕੋਖਿਆ 11:52 ਮਿੰਟ ਤੇ ਪੁਲਾਤੋਂ ਨਿਕਲਦਾ ਉਸ ਤੋਂ ਬਾਅਦ BK ਇੱਕ ਹੈਗਾ ਵਾ ਕੀ ਬੋਲਦੇ ਹਨ ਸਟੋਰ ਹੈਗਾ ਉਥੋਂ ਨਿਕਲਦਾ ਫਿਰ 12:20 ਮਿੰਟ ਤੇ ਮੰਨ ਲਓ ਮਰਸੂਰ ਵਾਲਾ ਬੇਡ ਆ ਉਥੋਂ ਨਿਕਲਦਾ 12:20 ਤੇ ਸਾਰੀ ਪੜਤਾਲ ਅਸੀਂ ਆਪ ਕੀਤੀ ਸਾਨੂੰ ਪੁਲਸ ਨੇ ਕੋਈ ਸਪੋਰਟ ਨਹੀਂ ਕੀਤੀ ਜੇ ਸਾਨੂੰ ਪੁਲਸ ਨੇ ਉਦੋਂ ਦੀ ਸਪੋਰਟ ਕੀਤੀ ਨਾ ਸਾਡਾ ਭਰਾ ਵੱਜ ਜਾਣਾ ਸੀ ਸਰ ਜਿਹੜਾ ਪਤਾ ਲੱਗਾ ਕਿ ਉਥੇ ਫਤੂ ਢਿੰਗਾ ਰੋਡ ਤੇ ਕੋਈ ਗੱਡੀਆਂ ਚ ਇਹਨਾਂ ਨੂੰ ਕਤਲ ਮਾਰ ਕੀਤੀ ਗਈ ਇਸ ਬਾਰੇ ਕੋਈ ਪਤਾ ਹੈ ਸਾਨੂੰ ਹੁਣ ਪੁਲਸ ਨੇ ਦੱਸਿਆ ਵਾ ਫਤੂ ਢਿੰਗੇ ਜਿਹੜੇ ਹੈਗੇ ਨੇ ਮੈਡਮ ਹੈਗੇ ਨੇ ਐਸਐਚਓ ਨੇ ਉਹਨਾਂ ਨੇ ਸਾਨੂੰ ਦੱਸਿਆ ਕਿ ਇੱਕ ਆਈ ਵਿਟਨੈਸ ਨੇ ਸਾਨੂੰ ਦੱਸਿਆ ਵਾ ਕਿ ਉਸ ਦਿਨ ਸ਼ੁੱਕਰਵਾਰ ਤਕਰੀਬਨ 1.5 ਵਜੇ ਦਾ ਸਮਾਂ ਸੀਗਾ ਤੇ ਉਦੋਂ ਉੱਥੇ ਮਤਲਬ ਇਹ ਜਿਹੜਾ ਮੋਟਰਸਾਈਕਲ ਸਾਡੇ ਵਾਲਾ ਇਥੋਂ ਇਹ ਦੋ ਗੱਡੀਆਂ ਵਾਂ ਜਿਨ੍ਹਾਂ ਦੇ ਨੰਬਰ ਨਹੀਂ ਹੈਗੇ ਇੱਕ ਕਟਸ਼ਾ ਦੇ ਕਾਲੀ ਤੇ ਇੱਕ ਚਿੱਟੀ ਦੋ ਗੱਡੀਆਂ ਉੱਥੇ ਉਹ ਦੋ ਗੱਡਿਆਂ 'ਚ ਬੰਦੇ ਉਤਰਦੇ ਆ ਇਹਨਾਂ ਨੂੰ ਉੱਟਮਾਰ ਕਰਦੇ ਆ ਤੇ ਚੋਕੇ ਨੂੰ ਗੱਡੀ ਸੋਟ ਲੈਂਦੇ ਆ ਇਹ ਸਾਨੂੰ ਹੁਣ ਪੁਲਿਸ ਨੇ ਦੱਸਿਆ ਵਾ ਨਿਕਰ ਪੁਲਿਸ ਨੂੰ ਇਸਦੀ ਦਾ ਪਤਾ ਇਸ ਪੁਲਿਸ ਨੇ ਇਸਦੀ ਨਿਕਵਾਰੀ ਕਿਉਂ ਨਹੀਂ ਕੀਤੀ ਸਾਡਾ ਇਹ ਸਵਾਲ ਹੈ ਕਿ ਪ੍ਰਸ਼ਾਸਨ ਨੂੰ ਸਾਡੀ ਇਹ ਬੇਨਤੀ ਆ ਵੀ ਜੇ ਤੁਸੀਂ ਤਨਖਾਹਾਂ ਲੈਣੇ ਹੋ ਸਾਡੇ ਸਾਡੇ ਸਰੋਂ ਟੈਕਸ ਜਾਂਦਾ ਗਵਰਨਮੈਂਟ ਨੂੰ ਸਾਡੇ ਸਰੋਂ ਟੈਕਸ ਜਾਂਦਾ ਅਸੀਂ ਟੈਕਸ ਭਰਦੇ ਆ ਗਵਰ ਮਿਹਰਬਾਨੀ ਕਰਕੇ ਮਾਮਾ ਦੇ ਪੁੱਤ ਬਚਾ ਲਿਆ ਕਰੋ ਸਰ ਕੋਈ ਲਾਕਡਾਟ ਸੀ ਇਹਨਾਂ ਦੀ ਇਹਨਾਂ ਦੀ ਕਿਸੇ ਦੇ ਨਾਲ ਕੋਈ ਲਾਕਡਾਟ ਨਹੀਂ ਹਾਂ ਸਾਡਾ ਜਿਹੜਾ ਇੱਕ ਮੇਰੀ ਸਿਸਟਰ ਆ ਉਹ ਉਹਦੇ ਜਿਹੜੇ ਸਹੁਰੇ ਆ ਉਹਨਾਂ ਦੇ ਨਾਲ ਡਿਸਬਿਊਟ ਚੱਲਦਾ ਪਿਆ ਸੀ ਉਹਨਾਂ ਨੇ ਉਸ ਸਿਸਟਰ ਨੂੰ ਕੁੱਟਮਾਰ ਕਰਦੇ ਸੀ 27 April ਨੂੰ ਸ੍ਰੀ ਹਲੀ ਥਾਣੇ ਦੇ ਵਿੱਚ ਸਾਡਾ ਉਹਦੇ ਨਾਲ ਉਹਨਾਂ ਦੇ ਨਾਲ ਰਾਜੀਨਾਮਾ ਵੀ ਹੋਇਆ ਉਹਨੇ ਉਹਨਾਂ ਸਰਪੰਚ ਜੀ ਉਹਨਾਂ ਨੂੰ ਲੈ ਗਏ ਇੱਥੋਂ ਭੈਣ ਨੂੰ ਤੇ ਉਹਨਾਂ ਨੇ ਉਸ ਤੋਂ ਬਾਅਦ ਫਿਰ ਉਹਨਾਂ ਕੁੱਟਮਾਰ ਕੀਤੀ ਤੇ ਕੁੱਟਮਾਰ ਕਰਕੇ ਉਹਨਾਂ ਨੇ 22 ਅਪ੍ਰੈਲ ਨੂੰ ਫਿਰ ਉਹਨੂੰ ਘਰੋਂ ਕੱਢ ਦਿੱਤਾ ਸੀ ਸਾਡਾ ਜਿਹੜਾ ਸ਼ੱਕ ਆ ਉਹਨਾਂ ਦੇ ਵੀ ਜਾਂਦਾ ਪਰ ਹੁਣ ਦੇਖਦੇ ਆਂ ਵੀ ਸਾਨੂੰ ਪੁਸੇ ਇਸ ਚੀਜ਼ ਦੇ ਇਨਸਾਫ ਦਿੰਦੀ ਆ ਕਿ ਨਹੀਂ ਨਹੀਂ ਪਰ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਮਾਨ ਸਾਹਿਬ ਤੁਹਾਨੂੰ ਵੀ ਬੇਨਤੀ ਆ ਤੁਸੀਂ ਕਹਿੰਨੇ ਕਿ ਆਹ ਆਮ ਪਬਲਿਕ ਦੀ ਸਰਕਾਰ ਆ ਆ ਪਬਲਿਕ ਨੂੰ ਇਨਸਾਫ ਮਿਲੂਗਾ ਪਰ ਸਾਨੂੰ ਨਹੀਂ ਜੇ ਮਿਲਿਆ ਸਾਨੂੰ 6 ਦਿਨਾਂ ਬਾਅਦ ਸਿਰਫ ਲਾਸ਼ ਮਿਲੀ ਜੇ ਉਮੀਦ ਕਰਦੇ ਆਂ ਕਿ ਸਾਨੂੰ ਤੁਸੀਂ ਹੁਣ ਇਨਸਾਫ ਦੇ ਦੋਗੇ ਜੇ ਤਾਂ ਸਵੇਰੇ ਸਾਨੂੰ ਫੋ ਕੀ ਜੀ ਡੈਡ ਬਡੀ ਹੈ ਜੀ 스멜 ਕੱਬ ਜਾ ਰਿਹਾ ਹੈ ਮਲੇ ਜੀ ਕਿਹਾ ਦੇ ਰਿਹਾ ਡੈਡ ਬਡੀ ਹਾਂ ਚੱਕੀ ਹਾਂ ਅੱਛਾ ਜੀ ਹਾਂ ਨਹੀਂ ਹੋ ਰਹੀ ਸੀ ਤੇ ਪਰ ਵੀ ਜਦੋਂ ਲੋਕੇ ਪਹੁੰਚ ਕੋਈ ਪੁੱਛਿਆ ਪਾਸ ਰੈਡੀ ਲੈਵਲ ਜਾ ਕਿ ਤੱਕ ਆਪਰੇ ਕਿ ਤੱਕ ਤੇ ਉਹ ਤੇ ਪਰਸਨਲ ਪਾਸ ਤੋਂ ਆਧਾਰ ਕਾਰਡ ਜੇਤੋਂ ਉਹਨਾਂ ਦੇ ਫੈਮਲੀ ਦਾ ਕੈਡਰ ਦਿੱਤਾ ਗਿਆ ਹਾਂ ਪਰ ਉਹ ਜਿਹੜੀ ਸਰਾਰੀ ਇਹ ਕੰਗੇਸ਼ੰਦ ਠੀਕ ਹੈ ਸਰਾਰੀ ਇਹ ਹਾਂ ਸਰਾਰੀ ਉਹ ਤਾਂ ਆ ਗਿਆ ਉਹਨਾਂ ਨੇ ਚੈੱਕ ਹੋਣਾ ਸਣਾ ਦੇਖਿਆਗਾ ਤੇ ਅੰਦਰ ਚੀਜ਼ਾਂ ਬਦਲ ਗਈ ਇਹ ਕੋਈ ਨਾਸੀ ਤੋਂ ਮਿਲੀ ਇਹ ਸਾਨੂੰ ਮੁੰਡੀ ਮੋਰ ਤੋਂ ਇੱਕ ਐਚਪੀ ਪਰਵੋਂਟਾ ਹੈ ਤੁਹਾਨੂੰ ਕਹਿੰਦਾ ਤੁਹਾਨੂੰ ਉਹ ਦੇ ਜਾਵੇ ਤੇ ਉਹ ਤੇ ਆਪਣਾ ਦੋਸਤ ਵੀ ਬੰਦ ਕਰ ਦੇ ਲਵੇ ਰਹ ਜਾਂਦਾ ਤੇ ਨਵੀਂ ਮੋੜ ਤੋਂ ਪਿੱਛੇ ਠੀਕ ਹਦੋਂ ਬੰਕ ਦੋ ਦੇ ਤੇ ਪਰਿਵਾਰਕ ਮੈਂਬਰ ਕਹਿੰਦੇ ਸਾਡੀ ਬੰਦੀ ਲਾਸ਼ ਇਹ ਇਹਦੇ ਵਿੱਚ ਇਹਦੇ ਫਾਦਰ ਸਾਹਿਬ ਆ ਅੱਛਾ ਜੀ ਗਰਨਾਮ ਸਿੰਘ ਸਰਦਾਰ ਗਰਨਾਮ ਸਿੰਘ ਕਿ ਕਿ ਜਿਹੜਾ ਲਖਵਾ ਇਹ ਵੀ ਮਦਰ ਲਾ ਤੇ ਮ੍ਰਿਤਕ ਦਾ ਨਾਮ ਕੀ ਹੈਗਾ ਆ ਸੌਂਤ ਸਿੰਘ ਮੁਤਾਬਕ ਪਹਾਰ ਕਾਰਡ ਤੇ ਉਹ ਕੀ ਇਹ ਹੀ ਕਾਰਵਾਈ ਪਈ ਅਗਲੀ ਕਾਰਵਾਈ ਹੁਣ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੋ ਵੀ ਆ ਪੁੱਛ ਸਕੀ ਸੀ ਪਹਿਲਾਂ ਇਹਨਾਂ ਨਾਲ ਪੁੱਛੀ ਵਿਖਾਉ ਕੀ ਇਹ ਇਹ ਦਹਲਾ ਹੈ ਕਿੱਥੇ ਕਿੱਥੇ ਜੌਬ ਕਰਦਾ ਸੀ ਜਿੱਦਾਂ ਇਹਨਾਂ ਦੱਸਣ ਮੁਤਾਬਕ ਹੈਗਾ ਕਬੂਸੋਰ ਕੋਲਾਕਾ ਠੀਕ ਹੈ ਜੀ ਗਤਕ ਸਿਖਾਉਣ ਦੇ ਟੀਚਰ ਸੀ ਹੋਣ ਅੰਨੇ ਦੇ ਈੜਿਆ ਇਹ ਬਲਾ ਜੋ ਹੈ ਮੈਂ ਕਿ ਨਾ ਗਲਬਾ ਕਰਤੀ ਫਿਰ ਅਗਲੀ ਕਾਰਵਾਈ ਜੀ ਆ não